ਕੱਲ ਜੀ ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਇੱਕ ਬੀਆਰ ਹੋਮਸਟੇ ਨਾਮ ਦਾ ਹੋਟਲ ਹੈ ਜਿੱਥੇ ਔਟਰ ਵਾਲਿਆਂ ਵੱਲੋਂ ਭੋਲੀਆਂ ਪਾਲੀਆਂ ਲੜਕੀਆਂ ਨੂੰ ਜਿਹੜਾ ਉੱਥੇ ਰੱਖ ਕੇ ਉਹਨਾਂ ਪਾਸੋਂ ਦੇ ਉਪਾਰ ਦਾ ਧੰਦਾ ਕਰਵਾਇਆ ਜਾਂਦਾ ਹੈ ਇਸ ਦੇ ਸਬੰਧ ਵਿੱਚ ਜਿਹੜਾ ਅਸੀਂ ਜਿਹੜਾ ਹੋਟਲ ਤੇ ਜਿਹੜਾ ਪੁਲਿਸ ਪਾਰਟਿਸਪੇਟ ਮੌਕੇ ਤੇ ਗਏ ਸੀ ਜਿੱਥੇ ਹੋਟਲ ਦੇ ਵਿੱਚ ਮੈਨੇਜਰ ਸੂਰਜ ਕੁਮਾਰ ਜੋ ਕਿ ਭਿੱਖੀਵੰਡ ਦਾ ਰਹਿਣ ਵਾਲਾ ਸਾਨੂੰ ਰਿਸੈਪਸ਼ਨ ਤੇ ਮਿਲਿਆ ਜੋ ਕੋਈ ਵੀ ਰਿਕਾਰਡ ਅਨਸਾਰ ਰੂਮ ਜਿਹੜਾ ਬੁੱਕ ਨਹੀਂ ਸੀ ਹੋਇਆ ਲੱਗਾ ਹੋਇਆ ਜੋ ਚੈਕਿੰਗ ਕਰਨ ਤੇ ਹੋਟਲ ਦੇ ਵਿੱਚ ਚਾਰ ਲੜਕੀਆਂ ਜਿਹੜੀਆਂ ਬਰਾਮਦ ਹੋਈਆਂ ਨੇ ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਹੋਟਲ ਦੇ ਵਿੱਚ ਉਹਨਾਂ ਕੋਲੋਂ ਜੜਾ ਗਲਤੰਦਾ ਕਰਵਾਇਆ ਜਾਂਦਾ ਹੈ ਜਿਸ ਤੇ ਮੁਕੱਦਮਾ ਨੰਬਰ 247 ਡੇਟਿਡ 23 10 25 ਅੰਡਰ ਸੈਕਸ਼ਨ 359 ਪ੍ਰੋਵੈਂਸ਼ਨ ਆਫ ਇਮੋਰਲ ਟਰੈਫਿਕ ਐਕਟ ਥਾਣਾ ਬੀ ਡਿਵੀਜ਼ਨ ਵਿਖੇ ਦਰਜਿਸਟਰ ਕੀਤਾ ਗਿਆ ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਲੜਕੀਆਂ ਨੂੰ ਜਿਹੜੀਆਂ ਕੋਰਟ ਚ ਪੇਸ਼ ਕਰਕੇ ਉਹਨਾਂ ਦੇ ਬਿਆਨ ਮਾੜਜੋ ਅਦਾਲਤ ਵਿੱਚ ਕਲਮਬੰਦ ਕਰਵਾਏ ਗਏ ਨੇ ਇਹ ਜਿਹੜੀਆਂ ਲੜਕੀਆਂ ਕਿੰਨ ਲੜਕੀਆਂ ਪੰਜਾਬ ਦੀਆਂ ਵਕਫ ਵਕ ਜਿਹੜੇ ਦੇ ਰਹਿਣ ਵਾਲੀਆਂ ਇੱਕ ਲੜਕੀ ਉਤਰਾਖੰਡ ਦੀ ਹੈ ਨਹੀਂ ਜੀ ਤਿੰਨ ਲੜਕੀਆਂ ਪੰਜਾਬ ਦੀਆਂ ਨੇ ਇੱਕ ਉਤਰਾਖੰਡ ਦੀ ਹੈ ਜੀ ਸਰ ਪਤਾ ਲੱਗ ਸਕੇ ਕਿ ਕਿੰਨੇ ਚਿਰ ਤੋਂ ਉੱਥੇ ਕੰਮ ਕਰ ਰਹੀ ਸੀ ਤੇ ਇੱਕ ਕਿਹੜਾ ਹੋਟਲ ਆ ਉਹ ਉਹ ਮਾਲਕ ਨੇ ਹੀ ਕੰਮ ਕਰ ਰਹੀਆਂ ਗਾਂ ਲੀਜ਼ ਤੇ ਲਿਆ ਹੋਇਆ ਸੀ ਆ ਹੋਟਲ ਮੈਨੇਜਰ ਜਿਹੜਾ ਆ ਇਹ ਇਹ ਹੋਟਲ ਦਾ ਮਾਲਕ ਨਹੀਂ ਹੈ ਹੋਟਲ ਦਾ ਮੈਨੇਜਰ ਹੈ ਬਾਕੀ ਇਹਦੇ ਪਾਸੋਂ ਆ ਜੀ ਦਰਾਨੇ ਰਿਮਾਂਡ ਬ੍ਰਿਕੀ ਨਾਲ ਪੁੱਛਗਿਛ ਕਰਾਂਗੇ ਕਿ ਹੋਟਲ ਦੀ ਲੀਜ਼ ਕਿਸ ਦੇ ਨਾਮ ਤੇ ਹੈ ਹੋਟਲ ਦੀ ਮਾਲਕੀ ਕਿਸ ਦੇ ਨਾਮ ਤੇ ਹੈ ਤੇ ਹੋਟਲ ਕਿਰਾਏ ਤੇ ਦਿੱਤਾ ਗਿਆ ਹੈ ਜਾਂ ਮਾਲਕ ਵੱਲੋਂ ਖੁਦ ਹੀ ਚਲਾਇਆ ਜਾ ਰਿਹਾ ਹੈ ਇਹ ਸਾਰੇ ਬਾਰੇ ਜਿਹੜੀ ਬ੍ਰਿਕੀ ਨਾਲ ਪੁੱਛਗਿਛ ਕੀਤੀ ਜਾਵੇ ਹਾਂ ਹਾਂ ਜੀ ਇੱਕ ਲੜਕੀ ਦੀ ਉਮਰ ਜਿਹੜੀ ਘੱਟ ਹੈ ਉਹਨੂੰ ਅਸੀਂ ਸੀਡਬਲਯੂਸੀ ਦੇ ਪੇਸ਼ ਕਰ ਰਹੇ ਹਾਂ ਸਰ ਇਹ ਚੋੜੇ ਵਾਲੀ ਲੜਕੀ ਹੈ ਵੇ ਵਹ ਦੇਖੋ ਇਹਦੇ ਬਾਰੇ ਨਹੀਂ ਕਲੀਅਰ ਹੈ ਕਿ ਕੋਈ ਲੜਕੀ ਮੈਰਿਡ ਹੈ ਜਾਂ ਅਨਮੈਰਿਡ ਹੈ ਇਸ ਬਾਰੇ ਨਹੀਂ ਅਜ ਪਤਾ ਲੱਗਦਾ ਸਰ ਜਿਹੜੀ ਵੀਡੀਓ ਵਿੱਚ ਅਹ ਦੇਖੋ ਮੈਰਿਟ ਜਾਂ ਅਨਮੈਰਿਟ ਇਸ ਬਾਰੇ ਨਹੀਂ ਕੋਈ ਗੱਲ ਸਾਨੂੰ ਕਲੀਅਰ ਹੋਈ ਹੈ ਸਰ ਬਾਕੀ ਸ਼ਹਿਰ ਵਾਸੀਆਂ ਨੇ ਵੀ ਅਪੀਲ ਕਰਨਾ ਚਾਹੁੰਦੇ ਕਿਉਂਕਿ ਦਰਬਾਰ ਸਾਹਿਬ ਦੇ ਨੇੜੇ ਦੇ ਕਈ ਹੋਟਲ ਨੇ ਜਿਹੜਾ ਨਿਜਾਇਜ਼ ਕੰਮ ਕਰ ਰਹੇ ਹਨ ਚੈਨਲ ਮਾディア ਰਾਈ ਤੁਸੀਂ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਦੇਖੋ ਪ੍ਰੈਸ ਮੀਡੀਆ ਰਾਈ ਮੇਰੀ ਸਾਰੇ ਹੋਟਲ ਵਾਲਿਆਂ ਨੂੰ ਬੇਨਤੀ ਵੀ ਹੈ ਤੇ ਸਖਤ ਧਾੜਨਾ ਵੀ ਹੈ ਕਿ ਜਿਹੜੇ ਵੀ ਗਲਤੰਦਾ ਹੋਟਲ ਵਾਲੇ ਕਰਦੇ ਨੇ ਇਸ ਚੀਜ਼ ਤੋਂ ਆਵਾਜ਼ ਆਉਂ ਆਪਣੇ ਹੋਟਲ ਨੂੰ ਕਾਇਦੇ ਅਨੁਸਾਰ ਰੂਲ ਅਨੁਸਾਰ ਪ੍ਰੋਪਰ ਰਿਕਾਰਡ ਲੈ ਕੇ ਜਿਹੜਾ ਆ ਵਿਜ਼ਟਰ ਨੂੰ ਰੂਮ ਦਿੱਤਾ ਜਾਵੇ ਕੋਈ ਵੀ ਗਲਤ ਧੰਦਾ ਹੋਟਲ ਦੇ ਵਿੱਚ ਨਾ ਕਰਵਾਇਆ ਜਾਵੇ ਨਹੀਂ ਤਾਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾਵੇਗੀ ਤੁਹਾਡੇ ਕੋਲ ਅੰਗੇਸ਼ਨ ਸਰ ਲਗਾਤਾਰ ਇਸ ਤਰ੍ਹਾਂ ਦੇ ਜਿਹੜੇ ਗਲਤ ਕੰਮ ਅਨਸਰ ਕਰ ਬਿਲਕੁਲ ਜੀ ਅਸੀਂ ਪਹਿਲਾਂ ਵੀ ਜਿਹੜੀਆਂ ਬਣਦੀ ਕਾਰਵਾਈ ਹੋਟਲ ਦੇ ਜਿਹੜੀ ਇਲੀਗਲ ਐਕਟੀਵਿਟੀ ਦੇ ਅਗੇਂਸਟ ਕਰਦੇ ਆਏ ਆ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਜਾਰੀ ਰਹੇਗੀ